ਰਾਈਟਸ ਦੀ ਵਾਇਲੈਂਸ ਕਰ ਰਹੀਆਂ ਇਹ ਸਰਕਾਰਾਂ, ਉਹ ਸਾਡੇ ਬੰਦੀ ਸਿੰਘ ਜਿਹੜੇ ਸਜ਼ਾਵਾਂ ਵੀ ਦੁੱਗਣੀਆਂ ਕੱਟ ਚੁੱਕੇ, ਪਰੰਤੂ ਉਹਨਾਂ ਦੀ ਰਿਹਾਈਆਂ ਨਹੀਂ ਕਰ ਰਹੀਆਂ। ਇੱਥੇ ਤੱਕ ਕਿ ਨਾ ਉਹਨਾਂ ਨੂੰ ਪਰੋਲ ਦਿੱਤੀ ਜਾ ਰਹੀ ਹੈ। ਜਥੇਦਾਰ jagtar singh hawara ਜਿਹੜਾ ਦੋ ਹਜ਼ਾਰ ਪੰਜ ਤੋਂ ਲਗਾਤਾਰ ਦਿੱਲੀ ਦੀ ਜੇਲ੍ਹ 'ਚ ਹੈ, ਉਸ ਦਾ ਕਾਨੂੰਨੀ ਹੱਕ ਵੀ ਬਣਦਾ ਕਿ ਉਹ ਪੰਜਾਬ ਦੀ ਜੇਲ੍ਹ ਵਿੱਚ ਆਵੇ, ਕਿਉਂਕਿ ਪੰਜਾਬ ਦੇ ਕੇਸ ਅੱਜ ਵੀ ਪੈਂਡਿੰਗ ਪਏ ਆ ਉਹਨਾਂ ਦੇ। ਸੋ ਉਹਨਾਂ ਦੀ ਸ਼ਿਫਟਿੰਗ ਨੂੰ ਲੈ ਕੇ ਵੀ ਸੁਪਰੀਮ ਕੋਰਟ 'ਚ ਕੇਸ ਗਿਆ, ਪਰੰਤੂ ਪਿਛਲੇ ਦਿਨੀ ਪੰਜਾਬ ਸਰਕਾਰ ਵੱਲੋਂ ਜੋ ਉੱਥੇ ਪੰਜਾਬ ਦਾ ਏਜੀ ਪੇਸ਼ ਹੋਇਆ, ਉਹਨੇ ਇਹ ਦੋਸ਼ ਲਾਇਆ ਕਿ ਜੇ jagtar singh hawara Punjab ਆਉਂਦਾ, ਲਾ ਐਂਡ ਆਰਡਰ ਦਾ ਖਤਰਾ ਉਹਨੂੰ ਖਤਰਾ ਪਹੁੰਚਦਾ। ਸੋ ਅਸੀਂ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਲਾ ਐਂਡ ਆਰਡਰ ਨੂੰ ਇਹ ਸਰਕਾਰ, ਭਾਵੇਂ ਸੈਂਟਰ ਦੀ ਸਰਕਾਰ ਹੈ ਭਾਵੇਂ ਪੰਜਾਬ ਦੀ ਸਰਕਾਰ ਹੈ, ਇਹ ਆਪ ਖਰਾਬ ਕਰ ਰਹੀ ਹੈ। ਕਿਉਂਕਿ ਤੇਰਾਂ ਫਰਵਰੀ ਤੋਂ ਜਿਹੜੇ ਕਿਸਾਨ ਭਰਾ ਆਪਣੇ ਕਿਸਾਨੀ ਹੱਕਾਂ ਨੂੰ ਲੈ ਕੇ ਅੰਦੋਲਨ ਕਰ ਰਹੇ ਸੀ, ਉੱਨੀ ਤਰੀਕ ਨੂੰ ਪਿਛਲੇ ਮਹੀਨੇ ਦੀ ਜਿਸ ਤਰ੍ਹਾਂ ਉਹਨਾਂ ਨੂੰ ਮੀਟਿੰਗ ਤੇ ਸੱਦ ਕੇ ਚੰਡੀਗੜ੍ਹ ਵਿੱਚ ਉਹਨਾਂ ਤੇ ਤਸ਼ੱਦਦ ਕਰਿਆ, ਮੋਰਚਿਆਂ ਤੇ, ਭਾਵੇਂ ਸ਼ੰਭੂ ਮੋਰਚਾ ਸੀ ਭਾਵੇਂ ਖਨੌਰੀ ਮੋਰਚਾ ਸੀ, ਜਿਸ ਤਰ੍ਹਾਂ ਦਾ ਉਹਨਾਂ ਕਿਸਾਨਾਂ ਤੇ ਤਸ਼ੱਦਦ ਕਰਿਆ, ਲੁੱਟ ਮਚਾਈ ਕਰੀ ਹੈ, ਮੈਂ ਕਹਿਣਾ ਲਾਹਨਤ ਹੈ ਇਹਨਾਂ ਸਰਕਾਰਾਂ ਤੇ, ਇਹ ਆਪ ਜ਼ਿੰਮੇਵਾਰ ਹੈ ਉਸ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ। ਸੋ ਆਉਣ ਵਾਲੇ ਦਿਨਾਂ ਵਿੱਚ ਇੱਕ ਤਾਂ ਅਸੀਂ ਸਪਸ਼ਟ ਕਰਦੇ ਹਾਂ ਕਿ ਪੰਦਰਾਂ ਮਈ ਨੂੰ ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਕਾਲ ਦਿੱਤੀ ਗਈ ਹੈ ਕਿ ਤਹਿਸੀਲ ਲੈਵਲ ਤੇ ਅਸੀਂ ਇਕੱਠ ਕਰਕੇ ਸਾਰੀ ਜਥੇਬੰਦੀਆਂ ਨੇ ਜਿੰਨੀਆਂ ਅੱਜ ਪਹੁੰਚੀਆਂ ਜਾਂ ਜਿਹੜੀਆਂ ਅੱਜ ਨਹੀਂ ਵੀ ਹਾਜ਼ਰ ਹੋਈਆਂ, ਉਹਨਾਂ ਤੱਕ ਅਪਰੋਚ ਕਰਕੇ ਅਸੀਂ ਤਹਿਸੀਲ ਲੈਵਲ ਤੇ ਬਹੁਤ ਵੱਡਾ ਇਕੱਠ ਕਰਨਾ ਤੇ ਇੱਕ ਚੇਤਾਵਨੀ ਪੱਤਰ, ਕਿਉਂਕਿ ਮੰਗ ਪੱਤਰ ਹੁਣ ਤੱਕ ਬਹੁਤ ਦੇ ਚੁੱਕੇ, ਸਰਕਾਰਾਂ ਮੰਨਣ ਨੂੰ ਤਿਆਰ ਨਹੀਂ। ਸੋ ਅਸੀਂ ਉਸ ਦਿਨ ਚੇਤਾਵਨੀ ਪੱਤਰ ਪੰਜਾਬ ਦੇ ਗਵਰਨਰ ਨੂੰ ਤੇ ਦੇਸ਼ ਦੇ ਰਾਸ਼ਟਰਪਤੀ ਨੂੰ ਭੇਜਣਾ ਕਿ ਜੇ ਸਰਕਾਰਾਂ ਨੇ ਸਾਨੂੰ ਹੁਣ ਵੀ ਇਨਸਾਫ ਨਾ ਦਿੱਤਾ ਤਾਂ ਅਸੀਂ ਆਉਣ ਵਾਲੇ ਦਿਨਾਂ 'ਚ ਬਹੁਤ ਵੱਡਾ ਐਕਸ਼ਨ ਲੈਣਾ ਤੇ ਇਹਨੂੰ ਆਮ ਲੋਕਾਂ ਦੀ ਮੂਵਮੈਂਟ ਬਣਾ ਦੇਣਾ। ਸੋ ਅਗਲੇ ਸਮਿਆਂ 'ਚ ਜੋ ਵੀ ਕਿਸਾਨ ਭਰਾ ਕੋਈ ਅੰਦੋਲਨ ਕਰਨਗੇ, ਕੋਈ ਪ੍ਰੋਗਰਾਮ ਦੇਣਗੇ, ਕੌਮੀ ਇਨਸਾਫ ਮੋਰਚਾ ਉਹਨਾਂ ਦਾ ਡਟ ਕੇ ਹਮਾਇਤ ਕਰੇਗਾ। ਤੇ ਜਿਸ ਤਰ੍ਹਾਂ ਪਿਛਲੇ ਦਿਨੀ ਮੁਸਲਮਾਨ ਭਰਾਵਾਂ ਤੇ ਵਕਫ ਬਿੱਲ ਬੋਰਡ ਵਕਫ ਬਿੱਲ ਲੈ ਕੇ ਆਏ ਆ, ਉਹ ਵਕਫ ਬੋਰਡ ਨੂੰ ਖਤਮ ਕਰਿਆ ਜਾ ਰਿਹਾ, ਕੌਮੀ ਇਨਸਾਫ ਮੋਰਚਾ ਉਹਦੀ ਵੀ ਹਮਾਇਤ ਕਰਦਾ, ਕਿਉਂਕਿ ਲੋੜ ਹੈ ਆਉਣ ਵਾਲੇ ਦਿਨਾਂ 'ਚ। ਅਸੀਂ ਉੱਥੇ ਸਪਸ਼ਟ ਕਰਦੇ ਹਾਂ ਕਿ ਜਥੇਦਾਰ jagtar singh hawara ਨਾਲ ਪੰਜਾਬ ਆਏ ਤੋਂ ਲਾਅ ਐਂਡ ਆਰਡਰ।
ਖਰਾਬ ਨਹੀਂ ਹੋਣਾ। ਉਹਨਾਂ ਦੀ ਜਿਹੜੀ ਸੋਚ ਹੈ, ਉਹ ਸੋਚ ਹੈ ਪੰਜਾਬ ਦਾ ਨੌਜਵਾਨ ਜਿਹੜਾ ਅੱਜ ਬੇਰੁਜ਼ਗਾਰ ਹੋ ਕੇ ਵਿਦੇਸ਼ਾਂ ਜਾ ਰਿਹਾ, ਮਜ਼ਦੂਰੀ ਕਰਨ ਵਾਸਤੇ ਮਜਬੂਰ ਹੋ ਰਿਹਾ, ਉਹਨੂੰ ਰੋਕਣ ਦੀ ਸ਼ਕਤੀ ਰੱਖਦਾ ਉਹ। ਪੰਜਾਬ 'ਚ ਜਿਹੜਾ ਸਰਕਾਰਾਂ ਵੱਲੋਂ ਨਸ਼ਿਆਂ ਦਾ ਦੌਰ ਚਲਾਇਆ ਗਿਆ, ਉਸ ਨੂੰ ਕੰਟਰੋਲ ਕਰਨ ਦੀ ਰੱਖਦਾ। ਪਤਿਤਪਣੇ ਦੀ ਜਿਹੜੀ ਲਹਿਰ ਹੈ, ਉਹਨੂੰ ਸੁਧਾਰ ਕਰਨ ਵਾਸਤੇ ਗੁਣ ਰੱਖਦਾ ਉਹ। ਸੋ ਇਸ ਕਰਕੇ ਉਹ ਇੱਕ ਅੱਤਵਾਦੀ ਨਹੀਂ, ਉਹ ਪੰਜਾਬ ਪ੍ਰਤੀ ਉਹਦੀ ਸੋਚ ਹੈ ਜਿਹੜੀ ਬਹੁਤ ਸੁਹਿਰਦ ਹੈ, ਕਿਉਂਕਿ ਉਹਨੂੰ ਬੜਾ ਦਰਦ ਹੈ ਕਿ ਮੇਰੀ ਕੌਮ, ਮੇਰਾ ਪੰਜਾਬ ਅੱਜ ਬਰਬਾਦ ਹੁੰਦਾ ਜਾ ਰਿਹਾ। ਜਿਸ ਤਰ੍ਹਾਂ ਭਾਵੇਂ ਸੈਂਟਰ ਦੀ ਸਰਕਾਰ ਕਰ ਰਹੀ ਹੈ ਜਾਂ ਪੰਜਾਬ ਦੀ ਸਰਕਾਰ ਕਰ ਰਹੀ ਹੈ, ਅੱਜ ਸਾਡੇ ਕਿਸਾਨ ਨੂੰ ਘਸਿਆਰਾ ਬਣਵਾ ਕੇ ਪੰਜਾਬ ਨੂੰ ਖਤਮ ਕਰਨ ਤੇ ਤੁਲੀ ਪਈ ਹੈ। ਕਿਉਂਕਿ ਜਿਸ ਤਰ੍ਹਾਂ ਹੁਣ ਸੜਕਾਂ ਦਾ ਜਾਲ ਵਿਛਾਇਆ ਜਾ ਰਿਹਾ, ਆਉਣ ਵਾਲੇ ਦਿਨਾਂ 'ਚ ਇੱਥੇ ਪੰਜਾਬ ਦੀਆਂ ਜ਼ਮੀਨਾਂ ਖਰੀਦ ਕੇ ਉਹ ਕਾਰਪੋਰੇਟ ਘਰਾਣੇ ਉਹੀ ਪਾਕਿਸਤਾਨ ਰਾਹੀਂ ਅਰਬ ਦੇਸ਼ਾਂ ਨਾਲ ਵਪਾਰ ਕਰਨਗੇ, ਪਰੰਤੂ ਅੱਜ ਪੰਜਾਬ ਰਾਹੀਂ ਹੁੰਦਾ, ਉਹਦਾ ਫਾਇਦਾ ਸਿੱਖਾਂ ਨੂੰ, ਪੰਜਾਬੀਆਂ ਨੂੰ ਪਹੁੰਚਦਾ। ਇਹ ਨਹੀਂ ਸਰਕਾਰਾਂ ਚਾਹੁੰਦੀਆਂ, ਕਿਉਂਕਿ ਅੱਜ ਵੀ ਭਾਰਤ ਦੀ ਸਰਕਾਰ ਦਾ ਵਪਾਰ ਹੈ ਜਿਹੜਾ ਉਹ ਗੁਜਰਾਤ ਰਾਹੀਂ, ਕਾਂਦਲਾ ਰਾਹੀਂ ਪਾਕਿਸਤਾਨ ਨਾਲ ਵੀ ਹੋ ਰਿਹਾ ਤੇ ਉਹਨਾਂ ਅਰਬ ਦੇਸ਼ਾਂ ਨਾਲ ਵੀ ਹੋ ਰਿਹਾ। ਸੋ ਆਉਣ ਵਾਲੇ ਦਿਨਾਂ ਵਿੱਚ ਅਸੀਂ ਇਸ ਤੇ ਹੀ ਵਿਚਾਰ ਕਰਨੇ ਹੈ। ਇਹ ਸਾਰੇ ਜਿਹੜੇ ਮੁੱਦਿਆਂ ਤੇ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਕਿਉਂਕਿ ਇਹ ਜਿੱਥੇ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋ ਰਿਹਾ। ਅੱਜ ਮੈਂ ਉਹਨਾਂ ਜਿਹੜਾ ਭਾਰਤ ਸਰਕਾਰ ਦੀ ਨੀਤੀ ਹੈ ਇੱਕ ਭਾਰਤ ਨੂੰ ਹਿੰਦੂ ਰਾਸ਼ਟਰ ਬਣਾਉਣਾ, ਇਹ ਮੈਂ ਸੱਤਰ ਪਰਸੈਂਟ ਉਹਨਾਂ ਹਿੰਦੂ ਭਰਾਵਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਉਹਨਾਂ ਦਾ ਨਾਂ ਵਰਤ ਕੇ ਉਹਨਾਂ ਤੋਂ ਇਹ ਸਿਆਸੀ ਲਾਹਾ ਲੈ ਰਹੇ ਹੈ, ਆਰਥਿਕ ਲਾਹਾ ਲੈ ਰਹੇ ਹੈ, ਕਿਉਂਕਿ ਉਹ ਵੀ ਸੱਤਰ ਪਰਸੈਂਟ ਜਿਹੜੀ ਜਨਰੇਸ਼ਨ ਹੈ ਉਹ ਇੰਨੀ ਗਰੀਬੀ ਦੀ ਰੇਖਾ ਤੋਂ ਹੇਠਾਂ ਜੀਵਨ ਬਤੀਤ ਕਰ ਰਹੀ ਹੈ। ਜੇ ਅਸੀਂ ਦੇਖੀ ਜਾਈਏ ਦੇਖੀਏ ਭਾਵੇਂ ਉਹ ਆਪਣੇ ਝੁੰਗੀਆਂ 'ਚ ਰਹਿ ਰਹੇ ਹੈ, ਚੌਪੜੀਆਂ, ਇੱਥੇ ਤੱਕ ਕਿ ਉਹਨਾਂ ਵਾਸਤੇ ਰਹਿਣ ਵਾਸਤੇ ਕੋਈ ਮਕਾਨ ਵੀ ਨਹੀਂ, ਪਰੰਤੂ ਉਹਨਾਂ ਨੂੰ ਇਸ 'ਚ ਹਿੰਦੂ ਇੱਕ ਏਜੰਡਾ ਦੇ ਕੇ ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਸੋ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਉਹਨਾਂ ਵੀ ਨੂੰ ਵੀ ਸੁਚੇਤ ਹੋਣ ਦੀ ਲੋੜ ਹੈ ਤੇ ਬਾਕੀ ਜਿੰਨੀਆਂ ਵੀ ਇਨਸਾਫ ਪਸੰਦ ਜਥੇਬੰਦੀਆਂ ਤੇ ਉਹਨਾਂ ਨੂੰ ਇਕੱਤਰ ਹੋ ਕੇ ਜਿਸ ਤਰ੍ਹਾਂ ਵੀ ਪੰਜਾਬ ਦੀ ਜਿੰਨੀ ਵੀ ਜਥੇਬੰਦੀਆਂ ਆਪਣੇ ਹੱਕਾਂ ਲਈ ਸੰਘਰਸ਼ ਕਰ ਰਹੀਆਂ, ਉਹਨਾਂ ਨੂੰ ਇੱਕ ਮੰਚ ਤੇ ਇਕੱਠਾ ਹੋਣਾ ਚਾਹੀਦਾ। ਇਹ ਜਥੇਦਾਰ jagtar singh hawara ਦੀ ਅਪੀਲ ਵੀ ਹੈ ਕਿ ਜਦੋਂ ਤੱਕ ਅਸੀਂ ਇਕੱਤਰ ਨਹੀਂ ਹੋ ਜਾਂਦੇ, ਖਾਸ ਕਰਕੇ ਸਿੱਖ ਕੌਮ ਨੂੰ ਜੋ ਕੁਛ ਪਿੱਛੇ ਵਾਪਰਿਆ ਉਹਨੂੰ ਸਾਰਿਆਂ ਨੂੰ ਛੱਡ ਕੇ ਇੱਕ ਨਿਸ਼ਾਨੇ ਤੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਤਰ ਹੋ ਕੇ ਆਪਣੇ ਸੰਘਰਸ਼ ਦੀ ਪੂਰਤੀ ਲਈ ਸੰਘਰਸ਼ ਕਰਨਾ ਚਾਹੀਦਾ। ਸੋ ਅੱਜ ਦਾ ਇਹ ਮੀਟਿੰਗ ਦਾ ਏਜੰਡਾ।
ਗੁਰਦੀਪ ਸਿੰਘ ਜੀ ਸਪੋਕਸਮੈਨ ਨੇ ਜੋ ਮੋਰਚੇ ਦੇ, ਉਹ ਇਸ ਤੋਂ ਪਹਿਲਾਂ ਕਿ ਉਹ ਰੱਖਣ, ਮੈਂ ਕਲੈਰੀਫਿਕੇਸ਼ਨ ਇੰਨੀ ਕੁ ਦੇਣੀ ਚਾਹੁੰਦਾ ਕਿ ਇਸ ਇੱਕੀ ਤਰੀਕ ਨੂੰ jagtar singh hawara ਦੀ ਫਿਰ ਪੇਸ਼ੀ ਹੈ ਪੰਜਾਬ 'ਚ ਲੈ ਕੇ ਆਉਣ ਲਈ। ਜਿਵੇਂ ਬਾਪੂ ਜੀ ਨੇ ਕਿਹਾ ਕਿ ਏਜੀ ਨੇ ਬਹੁਤ ਗਲਤ ਦੋਸ਼ ਲਾਏ, ਜਦੋਂ ਕਿ ਉਹਦੇ ਨਾਲ ਦੇ ਕੇ ਕੋ ਅਕਿਊਜ਼ਡ ਆਲਰੇਡੀ ਪੰਜਾਬ ਦੀ ਜੇਲ੍ਹ 'ਚ ਨੇ। ਸੋ ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਦੇ ਪੰਜਾਬ ਲੈ ਕੇ ਆਉਣ ਦੇ ਵਿੱਚ ਜੋ ਵਿਰੋਧ ਕਰ ਰਹੇ ਨੇ, ਝੂਠ ਬੋਲ ਰਹੇ ਨੇ, ਸੁਪਰੀਮ ਕੋਰਟ ਦੇ ਜੱਜਾਂ ਨੇ ਬਾਰ-ਬਾਰ ਪੁੱਛਿਆ ਵੀ ਦੱਸੋ ਕੀ ਹੋ ਸਕਦਾ, ਉਹਨੂੰ ਪੰਜਾਬ ਦਾ ਕੋਈ ਜਿਹੜਾ ਜੋ ਵੀ ਜਾਂਦੇ ਨੇ ਅਧਿਕਾਰੀ ਉੱਥੇ ਉਹ ਬੰਦ ਕਰ, ਨੰਬਰ ਇੱਕ। ਨੰਬਰ ਦੋ ਦੇ ਉੱਤੇ ਬਾਪੂ ਜੀ ਨੇ ਜੋ ਕਿਹਾ, ਇਹ ਮੋਰਚਾ ਮੋਹਾਲੀ ਚੰਡੀਗੜ੍ਹ ਦੇ ਬਾਰਡਰ ਤੇ ਲੱਗਿਆ ਰਹੂਗਾ, ਲੇਕਿਨ ਹੁਣ ਪੰਜਾਬ ਦੇ ਪਿੰਡ-ਪਿੰਡ, ਗਲੀ-ਗਲੀ, ਮਹੱਲੇ-ਮਹੱਲੇ ਦੇ ਵਿੱਚ ਜਾਊਗਾ, ਸ਼ਹਿਰਾਂ ਜਾਊਗਾ ਤੇ ਮੋਰਚਾ ਤਾਂ ਹੀ ਚੇਤਾਵਨੀ ਪੱਤਰ ਦਊਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਲੋਕ ਨੇ ਜਿਹੜੇ ਉਹ ਇਕੱਠੇ ਹੋ ਕੇ, ਖਾਸ ਕਰਕੇ ਸਿੱਖ ਭਾਈਚਾਰਾ ਤੇ ਕਿਸਾਨ ਜਥੇਬੰਦੀਆਂ ਇਕੱਠੇ ਹੋ ਕੇ ਇਸ ਮੋਰਚੇ ਨੂੰ ਅੱਗੇ ਵਧਾਉਣਗੇ, ਪੰਦਰਾਂ ਮਈ ਨੂੰ ਵੱਡੇ ਇਕੱਠ ਕਰਨਗੇ। ਗੁਰਦੀਪ ਸਿੰਘ ਜੀ ਬਠਿੰਡਾ ਜੋ ਸਪੋਕਸਮੈਨ ਨੇ ਇਸ ਮੋਰਚੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਰਪ੍ਰਸਤ ਤੇ ਇਸ ਮੋਰਚੇ ਦੇ ਬਹੁਤ ਵੱਡੇ ਸਹਾਇਕ ਤੇ ਆਗੂ ਡਾਕਟਰ ਦਰਸ਼ਨਪਾਲ ਜੀ ਨੇ ਕੋਈ ਗੱਲ ਬਾਕੀ ਨਹੀਂ ਰਹੀ ਜਿਹੜੀ ਅਸੀਂ ਦੱਸੀਏ। ਅਸੀਂ ਇੱਕ ਗੱਲ ਮੋਰਚੇ ਵੱਲੋਂ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਜਿਨ੍ਹਾਂ ਸ਼ਕਤੀਆਂ ਨੇ ਅਠੱਤਰ ਸਾਲਾਂ ਤੋਂ ਰਾਜ ਕੀਤਾ ਹੈ, ਕਿਉਂਕਿ ਸਾਡੀ ਸਮੱਸਿਆ ਦੀ ਜੜ੍ਹ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਹੈ, ਉਹਦਾ ਇੱਕੋ ਇੱਕ ਕਾਰਨ ਆ, ਉਹ ਪੰਜਾਬ ਦੇ ਜਾਂ ਖਾਲਸਾ ਪੰਥ ਦੇ ਹਿਤੈਸ਼ੀ ਨਹੀਂ ਸੀ। ਉਹ ਕਾਨੂੰਨ ਤੇ ਸੰਵਿਧਾਨ ਮੁਤਾਬਕ ਵੀ ਚੱਲਣ ਵਾਲੇ ਨਹੀਂ ਸੀ। ਉਹਨਾਂ ਨੇ ਸਾਡੇ ਵਿੱਚ ਫੁੱਟ ਪਾਈ। ਅੱਜ ਸਾਡੇ ਜਥੇਦਾਰ jagtar singh hawara ਬੜੇ ਵਾਰ-ਵਾਰ ਸਾਨੂੰ ਜ਼ੋਰ ਦੇ ਕੇ ਕਹਿ ਰਹੇ ਹਨ ਕਿ ਉਹਨਾਂ ਲੋਕਾਂ ਨੂੰ ਛੱਡ ਕੇ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਤੇ ਗੱਦਾਰੀ ਕੀਤੀ, ਭਾਵੇਂ ਕਿਸੇ ਧਰਮ ਨਾਲ ਕਿਸੇ ਕਿੱਤੇ ਨਾਲ ਸੰਬੰਧਿਤ ਹੈ, ਉਹ ਸਾਰੇ ਜਿਹੜੇ ਪੰਜਾਬ ਪ੍ਰਤੀ ਮਨੁੱਖਤਾ ਪ੍ਰਤੀ ਸੁਹਿਰਦ ਹੈ, ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਅਸੀਂ ਲੜਾਈ ਲੜ ਗਏ ਤੇ ਅੱਜ ਅਸੀਂ ਕੌਮੀ ਇਨਸਾਫ ਮੋਰਚੇ ਵੱਲੋਂ ਬਹੁਤ ਜ਼ਿਆਦਾ ਸੰਤੁਸ਼ਟ ਹੈ ਕਿ ਉਸ ਪਾਸੇ ਤੇ ਅਸੀਂ ਬਹੁਤ ਵੱਡਾ ਹੁੰਗਾਰਾ ਪੱਟਿਆ। ਸਰਕਾਰਾਂ ਨੂੰ ਚਿੰਤਾ ਹੋ ਸਕਦੀ ਹੈ, ਪਰ ਸਮਾਜ ਲਈ ਤੇ ਇਸ ਸਾਰੇ ਪੰਜਾਬ ਲਈ ਇੱਕ ਬਹੁਤ ਸ- ਵਧੀਆ ਸੁਨੇਹਾ। ਦੂਜੀ ਮੈਂ ਇੱਕ ਬੇਨਤੀ ਫੇਰ ਕਹਾਂ, ਸਪਸ਼ਟ ਕਰਾਂ ਕਿ ਜੋ ਹਮਲਾ ਖਨੌਰੀ ਸ਼ੰਭੂ ਬਾਰਡਰ ਤੇ ਕੀਤਾ ਗਿਆ, ਸੱਦ ਕੇ ਜੋ ਗ੍ਰਿਫਤਾਰੀਆਂ ਹੋਈਆਂ, ਇਸ ਤਰ੍ਹਾਂ ਦੀ ਕਦੇ ਕੋਈ ਘਟਨਾ ਨਹੀਂ ਵਾਪਰੀ।
ਮੈਂ ਸਮਾਂ ਨਹੀਂ ਲੈਣਾ, ਨਾਗਾਲੈਂਡ ਵਾਲੇ ਵੀ ਇੱਥੇ ਸੱਦੇ ਅਸੀਂ, ਮੈਂ ਉਹਨਾਂ ਨੂੰ ਆਪ ਮਿਲ ਕੇ ਆਇਆ, ਸਰਕਾਰ ਗੱਲ ਕਰਦੀ ਸੀ, ਕੋਠੀਆਂ ਦਿੱਤੀਆਂ, ਹਥਿਆਰਬੰਦ ਲਹਿਰਾਂ ਨਾਲ ਗੱਲ ਪੰਜਾਬ 'ਚ ਵੀ ਹੋਈ, ਪਰ ਸੱਦ ਕੇ ਕਿਸੇ ਨੇ ਇਸ ਤਰ੍ਹਾਂ ਗ੍ਰਿਫਤਾਰ ਨਹੀਂ ਕੀਤਾ। ਤੇ ਜੇ ਸਰਕਾਰਾਂ ਹੀ ਚੋਰੀਆਂ ਕਰਾਉਣ ਲੱਗ ਜੇ, ਇਹ ਵਿਦੇਸ਼ੀ ਲੁਟੇਰੇ ਦਾ ਕਰਦੇ ਰਹੇ ਕਿ ਇਸ ਦੇਸ਼ ਨੇ ਕਬਜ਼ਾ ਕਰ ਲਿਆ ਤੇ ਲੁੱਟ ਲਓ, ਤੁਹਾਨੂੰ ਅੜਤਾਲੀ ਘੰਟੇ ਦਿੱਤੇ, ਬਹੱਤਰ ਘੰਟੇ ਦਿੱਤੇ, ਪੰਜਾਬ ਦੀ ਚੁਣੀ ਹੋਈ ਸਰਕਾਰ ਇਹ ਲੁੱਟੇ। ਇਹ ਕੌਮੀ ਇਨਸਾਫ ਮੋਰਚਾ ਇਹਨੂੰ ਇੱਕ ਚੈਲੰਜ ਸਮਝਦਾ ਤੇ ਉਸ ਚੈਲੰਜ ਨੂੰ ਅਸੀਂ ਸਵੀਕਾਰ ਕੀਤਾ ਤੇ ਕਿੰਨਾ ਕੁ ਅਸੀਂ ਜਵਾਬ ਦੇਵਾਂਗੇ, ਇਹ ਜਿੰਨੀ ਸਾਡੀ ਸਮਰੱਥਾ ਹੈ ਉਹ ਥੋੜ੍ਹਾ ਹੋਇਆ ਥੋੜ੍ਹਾ, ਬਹੁਤਾ ਹੋਇਆ ਬਹੁਤਾ। ਅਸੀਂ ਕਿਸਾਨ ਜਥੇਬੰਦੀਆਂ ਦੇ ਨਾਲ ਤੇ ਪੰਜਾਬ ਨੂੰ ਇੱਕ ਨਵਾਂ ਸੰਘਰਸ਼ ਇਨਸਾਫ ਦਾ ਤੇ ਸਮੁੱਚੀ ਸਾਡੀ ਜੋ ਮੁਸ਼ਕਲਾਂ ਅਠੱਤਰ ਸਾਲਾਂ ਤੋਂ ਉਹਨਾਂ ਨੂੰ ਹੱਲ ਕਰਨ ਦਾ ਅਸੀਂ ਜ਼ਰੂਰ ਆਪਣੇ ਵੱਲੋਂ ਪੂਰੀ ਇਮਾਨਦਾਰੀ ਨਾਲ ਯਤਨ ਕਰਾਂਗੇ। ਸਾਨੂੰ ਖੁਸ਼ੀ ਹੈ ਕਿ ਕਿਸਾਨ ਆਗੂ, ਧਾਰਮਿਕ ਸ਼ਖਸੀਅਤਾਂ, ਬਾਬਾ ਸੇਵਾ ਸਿੰਘ ਜੀ ਦੀ, ਬਹੁਤ ਸਾਰੀਆਂ ਧਾਰਮਿਕ ਸ਼ਖਸੀਅਤਾਂ, ਬੁੱਧੀਜੀਵੀ, ਮਜ਼ਦੂਰ ਵਰਗ, ਦਲਿਤ ਵਰਗ, ਵਪਾਰੀ ਵਰਗ ਸਾਰੇ ਇਕੱਠੇ ਹੋ ਕੇ ਪੰਜਾਬ ਦੇ ਇਨਸਾਫ ਲਈ ਲੜ ਰਹੇ ਆ। ਆਉਣ ਵਾਲੇ ਸਮੇਂ 'ਚ ਜਿੱਥੇ ਸਾਨੂੰ ਉਮੀਦ ਹੈ ਕਿ ਸਰਕਾਰ ਹਰ ਹਾਲਤ 'ਚ ਝੁਕਣਾ ਪਵੇਗਾ, ਉੱਥੇ ਅਸੀਂ ਇੱਕ ਪੰਜਾਬ ਦੀ ਸਮੁੱਚੇ ਭਾਈਚਾਰਕ ਸਾਂਝ, ਹੋਰ ਜਿਹੜੀ ਸ਼ਾਂਤੀ ਦੇ ਜਿਹੜੇ ਖਤਰੇ ਲੋਕਾਂ 'ਚ ਪੈਦਾ ਕੀਤੇ ਜਾ ਰਹੇ ਆ, ਇਹ ਲੋਕਾਂ ਦਾ ਡਰ ਹੈ, ਉਹਨਾਂ ਨੂੰ ਅਸੀਂ ਹੱਲ ਕਰਾਂਗੇ। ਧੰਨਵਾਦ। ਕਿਉਂਕਿ ਬਾਬਾ ਜੀ ਨੇ, ਰਾਜੇਵਾਲ ਸਾਹਿਬ ਸਾਡੇ ਸੀਨੀਅਰ ਆਗੂ ਹਨ, ਉਹਨਾਂ ਨੇ ਜ਼ਰੂਰ ਕੁਝ ਵਿਚਾਰ ਰੱਖਣੇ ਹਨ। ਧੰਨਵਾਦ।
ਰਾਜੇਵਾਲ ਸਾਹਿਬ ਜੀ, ਇਸ ਤੋਂ ਬਾਅਦ ਚ ਉਹਦੇ ਤੋਂ ਮੈਂ ਇੱਕ ਐਡ ਕਰਦਾ ਕਿ ਇੱਕ ਮਈ ਤੋਂ ਲੈ ਕੇ ਪੰਜ ਮਈ ਦੇ ਦੌਰਾਨ ਪੰਜ ਦਿਨਾਂ ਦੇ ਵਿੱਚ ਸਾਰੇ ਪੰਜਾਬ
ਇੱਥੇ ਆ ਜਾਓ।
ਨਹੀਂ, ਮੈਂ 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 ਹੋਰ ਕੀ ਕਹਿਣਾ, ਸਾਰਾ ਕੁਝ ਕਹਿ ਸਾਰਾ ਕੁਝ ਕਹਿ ਦਿੱਤਾ।
ਦੇ ਜ਼ਿਲ੍ਹਾ ਪੱਧਰ ਤੇ ਮੀਟਿੰਗਾਂ ਹੋਣਗੀਆਂ ਵੱਖ-ਵੱਖ ਦੀਆਂ ਪੰਦਰਾਂ ਜ਼ਿਲ੍ਹਿਆਂ ਦੇ।
ਹੁਣ ਮੈਂ ਨਹੀਂ, ਤੁਸੀਂ ਕਹਿ ਦਿੱਤਾ ਸਾਰਾ ਕੁਝ।
ਰਾਜੇਵਾਲ ਸਾਹਿਬ ਉਹਨਾਂ ਤੋਂ
ਇੱਕ ਮਿੰਟ।
ਆਜੋ ਆਜੋ ਇੱਥੇ ਇੱਥੋਂ ਬੋਲਦੇ ਆਜੋ ਇੱਥੇ
ਦੇਖੋ
ਇੱਧਰ ਆ, ਇੱਧਰ ਇੱਧਰ
ਇੱਥੇ ਆਜੋ ਮਹਾਰਾਜ, ਤੁਸੀਂ ਇੱਧਰ ਆਜੋ ਰਾਜੇਵਾਲ ਸਾਹਿਬ, ਆਜੋ, ਅੱਜ ਕੋਲ ਕੋਲ ਬੈਠੇ ਨੇ।
ਦੋਸਤੋ, ਅਸਲੀਅਤ ਇਹ ਹੈ ਕਿ ਦਿੱਲੀ ਵਾਲਿਆਂ ਨੂੰ ਪੰਜਾਬ ਵਾਲੇ ਚੰਗੇ ਨਹੀਂ ਲੱਗਦੇ। ਇਸੇ ਕਰਕੇ ਦੁਨੀਆ ਦੇ ਕਿਤੇ ਕਿਸੇ ਖੇਤੇ ਵਿੱਚ ਅਸੀਂ ਇਸ ਤਰ੍ਹਾਂ ਦੀ ਮਿਸਾਲ ਨਹੀਂ ਦੇਖੀ ਜਿੱਥੇ ਕੋਈ ਮਨੁੱਖ ਆਪਣੀ ਕੈਦ ਪੂਰੀ ਕਰ ਕਰ ਚੁੱਕਾ ਹੋਵੇ, ਉਹਦੇ ਬਾਵਜੂਦ ਉਹ ਜੇਲ੍ਹ 'ਚ ਬੈਠਾ ਹੋਵੇ। ਇੱਥੇ ਤਾਂ ਦੁੱਗਣੀ ਦੁੱਗਣੀ ਵੀ ਤਿੰਨ ਤਿੰਨ ਗੁਣੀ ਕੈਦ ਕੱਟ ਕੇ ਬੈਠੇ ਨੇ ਸਾਡੇ ਬੰਦੀ ਸਿੰਘ, ਤੇ ਉਹਨਾਂ ਨੂੰ ਸਿਰਫ ਤੇ ਸਿਰਫ ਇਸ ਲਈ ਰਿਹਾ ਨਹੀਂ ਕੀਤਾ ਜਾ ਰਿਹਾ ਕਿਉਂਕਿ ਉਹ ਪੰਜਾਬੀ ਨੇ ਔਰ ਸਿੱਖ ਨੇ। ਔਰ ਜਿਸ ਤਰ੍ਹਾਂ ਦਾ ਏਜੰਡਾ ਭਾਰਤੀ ਜਨਤਾ ਪਾਰਟੀ ਨੂੰ ਆਰ ਐਸ ਐਸ ਤੋਂ ਆਉਂਦਾ ਹੈ, ਉਹਦੇ ਮੁਤਾਬਕ ਉਹ ਮਾਈਨੋਰਿਟੀਜ਼ ਨੂੰ ਬਰਦਾਸ਼ਤ ਕਰਨ ਲਈ ਤਿਆਰ ਨਹੀਂ।
ਪਿਛਲੇ ਦਿਨਾਂ ਤੋਂ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ, ਪਿਛਲੇ ਪੰਜ ਚਾਰ ਸਾਲ ਤੋਂ ਜੋ ਮੁਸਲਮਾਨਾਂ ਤੇ ਇੱਕ ਤੇ ਬਾਅਦ ਦੂਜਾ ਹਮਲਾ ਹੁੰਦਾ ਹੈ, ਤੇ ਮੈਂ ਸਮਝਦਾ ਵੀ ਇਹ ਤੇ ਬਾਅਦ ਸਾਨੂੰ ਸਿੱਖਾਂ ਨੂੰ ਵੀ ਤਿਆਰ ਰਹਿਣਾ ਚਾਹੀਦਾ, ਸਾਡੇ ਤੇ ਵੀ ਹਮਲਾ ਹੋਏਗਾ। ਇੱਕ ਗੱਲ। ਦੂਸਰੀ ਇੱਕ ਗੱਲ ਬੜੀ ਸਪਸ਼ਟ ਹੈ ਵੀ ਕੋਈ ਵੀ ਅੰਦੋਲਨ ਹੁੰਦਾ ਜਿਹੜਾ ਪੰਜਾਬ ਤੋਂ ਸ਼ੁਰੂ ਹੋ ਜਾਏ, ਉਹ ਕਿਸੇ ਨੇਪਰੇ ਲੱਗਦਾ, ਕਿਸੇ ਕੰਢੇ ਲੱਗਦਾ। ਕਿਸੇ ਸਟੇਟ 'ਚ ਕੋਈ ਅੰਦੋਲਨ ਸ਼ੁਰੂ ਹੋ ਜਾਏ, ਉਹਨੂੰ ਇੰਨਾ ਸੀਰੀਅਸਲੀ ਕੇਂਦਰ ਸਰਕਾਰ ਨਹੀਂ ਲੈਂਦੀ ਜਿੱਦਾਂ ਪੰਜਾਬ ਦੇ ਅੰਦੋਲਨਾਂ ਨੂੰ ਲੈਂਦੀ ਹੈ। ਆਉਣ ਵਾਲੇ ਦਿਨਾਂ ਵਿੱਚ ਜੋ ਕੁਝ ਉਹ ਕਰਨ ਵਾਲੇ ਨੇ, ਜਿਸ ਤਰ੍ਹਾਂ ਅਮਰੀਕਾ ਦੇ ਟਰੰਪ ਦੇ ਥੱਲੇ ਉਹ ਲੰਮੇ ਪਏ ਨੇ, ਜਿਵੇਂ ਅੰਦਰ ਖਾਤੇ ਨਿਊਜ਼ੀਲੈਂਡ ਔਰ ਆਸਟ੍ਰੇਲੀਆ ਨਾਲ ਸਮਝੌਤੇ ਦੀਆਂ ਗੱਲਾਂ ਚੱਲ ਰਹੀਆਂ ਨੇ, ਜੇ ਉਹ ਸਾਰੇ ਸਮਝੌਤੇ ਸਿਰੇ ਚੜ੍ਹ ਜਾਂਦੇ ਨੇ ਤਾਂ ਪੰਜਾਬ ਦਾ ਨਾ ਵਪਾਰ ਬਚੇਗਾ, ਨਾ ਖੇਤੀ ਬਚੇਗੀ, ਨਾ ਕੋਈ ਤਬਕਾ ਨਹੀਂ ਬਚੇਗਾ। ਆ ਜਿਹੜੀ ਭਾਰਤਮਾਲਾ ਪ੍ਰੋਜੈਕਟ ਹੈ, ਇਹਦੇ ਪ੍ਰੋਜੈਕਟ ਨੂੰ ਪੜ੍ਹਨ ਤੇ ਹੀ ਸਾਫ਼ ਹੋ ਜਾਂਦਾ ਹੈ ਵੀ ਉਹਨਾਂ ਦੀ ਨੀਅਤ ਕੀ ਹੈ। ਹਰ ਦਸ ਕਿਲੋਮੀਟਰ ਦੇ ਬਾਅਦ ਕਿਤੇ ਫੂਡ ਕੋਰਟ ਬਣਨਾ, ਕਿਤੇ ਮਾਲ ਬਣਨੇ ਨੇ, ਜਿਹਨੇ ਸਾਰਾ ਵਪਾਰ ਖਾ ਜਾਣਾ, ਜਿਹਨੇ ਸਾਰਾ ਸਾਡੀ ਹੋਟਲਿੰਗ ਇੰਡਸਟਰੀ ਖਾ ਜਾਣੀ ਹੈ। ਸਾਨੂੰ ਇਕਨੋਮਿਕਲੀ ਸੱਟ ਮਾਰਨ ਵਾਸਤੇ ਇਦਾਂ ਦੀਆਂ ਸਾਰੀਆਂ ਜਿਹੜੀਆਂ ਪਾਲਿਸੀਜ਼ ਨੇ, ਇਹਨੇ ਸਭ ਕੁਝ ਰੋਲ ਕੇ ਰੱਖ ਦੇਣਾ। ਔਰ ਇਹਦੇ ਲਈ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਇਕੱਠੇ ਹੋ ਕੇ ਸਾਰਿਆਂ ਨੂੰ ਲੜਨਾ ਪਏਗਾ, ਪੰਜਾਬ ਨੂੰ ਸਾਰੇ ਨੂੰ ਤਿਆਰ ਕਰਨਾ ਪਏਗਾ। ਜਿਹੜਾ ਨੈਰੇਟਿਵ ਪੰਜਾਬ ਸਰਕਾਰ ਭਾਰਤ ਸਰਕਾਰ ਦੇ ਆਖੇ ਸਿਰਜ ਰਹੀ ਹੈ ਵੀ ਕਿਸਾਨ ਇਹ ਤਾਂ ਜੀ ਰੋਜ਼ ਮੋਰਚਾ ਲਾ ਕੇ ਬੈਠੇ ਰਹਿੰਦੇ ਨੇ, ਇਹ ਤਾਂ ਜੀ ਰੋਜ਼ ਸੜਕਾਂ ਬਲੌਕ ਕਰਦੇ ਨੇ, ਮੈਂ ਆਪਣੇ ਇੱਕ ਲੇਖ 'ਚ ਸਪਸ਼ਟ ਕੀਤਾ ਸੀ, ਸੜਕ ਕਿਸੇ ਨੇ ਨਹੀਂ ਬਲੌਕ ਕੀਤੀ। ਜਿਹੜੇ ਸਾਡੇ ਸਾਥੀ ਮੋਰਚਾ ਲਾਈ ਬੈਠੇ ਸੀ, ਉਹ ਮੋਰ ਸੜਕਾਂ ਤੇ ਇੱਕ ਪਾਸੇ ਬੈਠੇ ਸੀ। ਸੜਕ ਬਲੌਕ ਕੀਤੀ ਸੀ ਹਰਿਆਣਾ ਸਰਕਾਰ ਨੇ ਪੰਜਾਬ ਸਰਕਾਰ ਨਾਲ ਮਿਲ ਕੇ। ਜਿੰਨੇ ਰੁਕਾਵਟਾਂ ਖੜੀਆਂ ਕੀਤੀਆਂ ਸੀ ਉਹਨਾਂ ਨੇ ਕੀਤੀਆਂ ਸੀ, ਤੇ ਉਹਨਾਂ ਨੇ ਇਹ ਦੂਜੀ ਵਾਰੀ ਇਹ ਕੀਤਾ। ਇੱਕ ਵਾਰੀ ਏਸ਼ੀਆਡ ਵੇਲੇ ਭਜਨ ਲਾਲ ਦੇ ਵੇਲੇ ਕੀਤਾ ਸੀ, ਦੂਜੀ ਵਾਰੀ ਹੁਣ ਐਸ ਸਰਕਾਰ ਨੇ ਕੀਤਾ ਵੀ ਇਦਾਂ ਰੁਕਾਵਟਾਂ ਖੜੀਆਂ ਕਰਕੇ ਤੇ ਪੰਜਾਬ ਵਾਲੇ ਜਿਹੜੇ ਨੇ, ਜਿੱਦਾਂ ਵੱਖਰੇ ਕਿਸਮ ਦੇ ਲੋਕ ਹੋਣ, ਜਿਵੇਂ ਇਹ ਭਾਰਤ ਵਾਸੀ ਨਾ ਹੋਣ, ਇਹਨਾਂ ਨੂੰ ਦਿੱਲੀ ਜਾਣ ਦੀ ਆਗਿਆ ਨਹੀਂ, ਇਹ ਆਪਣੀ ਰਾਜਧਾਨੀ ਤੇ ਜਾ ਨਹੀਂ ਸਕਦੇ, ਉਹ ਇਹਨਾਂ ਨੇ ਕੀਤਾ। ਔਰ ਜਿਸ ਤਰ੍ਹਾਂ ਜਿਹੜੇ ਢੰਗ ਨਾਲ ਇਹ ਮੋਰਚਾ ਉਠਾਇਆ, ਸ਼ੰਭੂ ਤੇ ਖਨੌਰੀ ਬਾਰਡਰ ਤੋਂ ਉਠਾਇਆ, ਇਹ ਅਤਿ ਨਿੰਦਣਯੋਗ ਹੈ। ਇਹ ਕੋਈ ਤਰੀਕਾ ਨਹੀਂ ਔਰ ਇਸ ਤਰ੍ਹਾਂ ਦੁਨੀਆ 'ਚ ਕਦੇ ਨਹੀਂ ਹੁੰਦਾ। ਤੁਸੀਂ ਗੱਲਬਾਤ ਲਈ ਸੱਦ ਕੇ ਫਿਰ ਸਾਰੇ ਲੀਡਰਾਂ ਨੂੰ ਅਰੈਸਟ ਕਰ ਲਓ, ਪਿੱਛੋਂ ਮੋਰਚਾ ਤੁਸੀਂ ਉਠਾ ਦਿਓ, ਇਹ ਕਿਤੇ ਨਹੀਂ ਕਦੇ ਹੋਇਆ। ਔਰ ਮੈਂ ਸਮਝਦਾ ਬਈ ਜਿਹੜੇ ਨਵੇਂ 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 ਸਰਕਾਰੀ ਚੌਧਰੀ ਬਣੇ ਨੇ ਪੰਜਾਬ ਦੇ ਹੁਕਮਰਾਨ, ਜਿਨ੍ਹਾਂ ਨੂੰ ਕੋਈ ਤਜਰਬਾ ਨਹੀਂ ਕਿਸ ਤਰ੍ਹਾਂ ਸਰਕਾਰਾਂ ਚਲਾਈ ਦੀਆਂ, ਜਿਨ੍ਹਾਂ ਜਿਨ੍ਹਾਂ ਨੂੰ ਖੁਦ ਨੂੰ ਕੋਈ ਸੂਝ ਨਹੀਂ ਹੈ, ਉਹਨਾਂ ਨੇ ਇੱਕ ਨਵੀਂ ਭਾਜੀ ਪਾਈ ਹੈ ਜਿਹਦਾ ਜਿਹੜੀ ਪੰਜਾਬ ਪੰਜਾਬੀ ਜਿਹੜੇ ਨੇ ਮਿਲ ਕੇ ਉਹਦੀ ਕੀਮਤ ਜ਼ਰੂਰ ਮੋੜਨਗੇ, ਉਹ ਭਾਜੀ ਦਾ ਜਵਾਬ ਜ਼ਰੂਰ ਦੇਣਗੇ। ਬਹੁਤ ਬਹੁਤ ਧੰਨਵਾਦ।
ਬਾਬਾ ਸੇਵਾ ਸਿੰਘ ਜੀ, ਇਸ ਤੋਂ ਬਾਅਦ ਸਿਰਫ ਇੱਕ ਮਿੰਟ ਲਈ ਕਿ ਮਈ ਉੱਨੀ ਸੌ ਇਕਾਨਵੇਂ ਚ ਰਾਜੀਵ ਗਾਂਧੀ ਦਾ ਕਤਲ ਹੋਇਆ ਸੀ।
ਹਿਊਮਨ ਰਾਈਟਸ ਦੀ ਵਾਇਲੈਂਸ ਕਰ ਰਹੀਆਂ ਇਹ ਸਰਕਾਰਾਂ, ਉਹ ਸਾਡੇ ਬੰਦੀ ਸਿੰਘ ਜਿਹੜੇ ਸਜ਼ਾਵਾਂ ਵੀ ਦੁੱਗਣੀਆਂ ਕੱਟ ਚੁੱਕੇ, ਪਰੰਤੂ ਉਹਨਾਂ ਦੀ ਰਿਹਾਈਆਂ ਨਹੀਂ ਕਰ ਰਹੀਆਂ। ਇੱਥੇ ਤੱਕ ਕਿ ਨਾ ਉਹਨਾਂ ਨੂੰ ਪਰੋਲ ਦਿੱਤੀ ਜਾ ਰਹੀ ਹੈ। ਜਥੇਦਾਰ jagtar singh hawara ਜਿਹੜਾ ਦੋ ਹਜ਼ਾਰ ਪੰਜ ਤੋਂ ਲਗਾਤਾਰ ਦਿੱਲੀ ਦੀ ਜੇਲ੍ਹ 'ਚ ਹੈ, ਉਸ ਦਾ ਕਾਨੂੰਨੀ ਹੱਕ ਵੀ ਬਣਦਾ ਕਿ ਉਹ ਪੰਜਾਬ ਦੀ ਜੇਲ੍ਹ ਵਿੱਚ ਆਵੇ, ਕਿਉਂਕਿ ਪੰਜਾਬ ਦੇ ਕੇਸ ਅੱਜ ਵੀ ਪੈਂਡਿੰਗ ਪਏ ਆ ਉਹਨਾਂ ਦੇ। ਸੋ ਉਹਨਾਂ ਦੀ ਸ਼ਿਫਟਿੰਗ ਨੂੰ ਲੈ ਕੇ ਵੀ ਸੁਪਰੀਮ ਕੋਰਟ 'ਚ ਕੇਸ ਗਿਆ, ਪਰੰਤੂ ਪਿਛਲੇ ਦਿਨੀ ਪੰਜਾਬ ਸਰਕਾਰ ਵੱਲੋਂ ਜੋ ਉੱਥੇ ਪੰਜਾਬ ਦਾ ਏਜੀ ਪੇਸ਼ ਹੋਇਆ, ਉਹਨੇ ਇਹ ਦੋਸ਼ ਲਾਇਆ ਕਿ ਜੇ jagtar singh hawara ਪੰਜਾਬ ਆਉਂਦਾ, ਲਾ ਐਂਡ ਆਰਡਰ ਦਾ ਖਤਰਾ ਉਹਨੂੰ ਖਤਰਾ ਪਹੁੰਚਦਾ। ਸੋ ਅਸੀਂ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਲਾ ਐਂਡ ਆਰਡਰ ਨੂੰ ਇਹ ਸਰਕਾਰ, ਭਾਵੇਂ ਸੈਂਟਰ ਦੀ ਸਰਕਾਰ ਹੈ ਭਾਵੇਂ ਪੰਜਾਬ ਦੀ ਸਰਕਾਰ ਹੈ, ਇਹ ਆਪ ਖਰਾਬ ਕਰ ਰਹੀ ਹੈ। ਕਿਉਂਕਿ ਤੇਰਾਂ ਫਰਵਰੀ ਤੋਂ ਜਿਹੜੇ ਕਿਸਾਨ ਭਰਾ ਆਪਣੇ ਕਿਸਾਨੀ ਹੱਕਾਂ ਨੂੰ ਲੈ ਕੇ ਅੰਦੋਲਨ ਕਰ ਰਹੇ ਸੀ, ਉੱਨੀ ਤਰੀਕ ਨੂੰ ਪਿਛਲੇ ਮਹੀਨੇ ਦੀ ਜਿਸ ਤਰ੍ਹਾਂ ਉਹਨਾਂ ਨੂੰ ਮੀਟਿੰਗ ਤੇ ਸੱਦ ਕੇ ਚੰਡੀਗੜ੍ਹ ਵਿੱਚ ਉਹਨਾਂ ਤੇ ਤਸ਼ੱਦਦ ਕਰਿਆ, ਮੋਰਚਿਆਂ ਤੇ, ਭਾਵੇਂ ਸ਼ੰਭੂ ਮੋਰਚਾ ਸੀ ਭਾਵੇਂ ਖਨੌਰੀ ਮੋਰਚਾ ਸੀ, ਜਿਸ ਤਰ੍ਹਾਂ ਦਾ ਉਹਨਾਂ ਕਿਸਾਨਾਂ ਤੇ ਤਸ਼ੱਦਦ ਕਰਿਆ, ਲੁੱਟ ਮਚਾਈ ਕਰੀ ਹੈ, ਮੈਂ ਕਹਿਣਾ ਲਾਹਨਤ ਹੈ ਇਹਨਾਂ ਸਰਕਾਰਾਂ ਤੇ, ਇਹ ਆਪ ਜ਼ਿੰਮੇਵਾਰ ਹੈ ਉਸ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ। ਸੋ ਆਉਣ ਵਾਲੇ ਦਿਨਾਂ ਵਿੱਚ ਇੱਕ ਤਾਂ ਅਸੀਂ ਸਪਸ਼ਟ ਕਰਦੇ ਹਾਂ ਕਿ ਪੰਦਰਾਂ ਮਈ ਨੂੰ ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਕਾਲ ਦਿੱਤੀ ਗਈ ਹੈ ਕਿ ਤਹਿਸੀਲ ਲੈਵਲ ਤੇ ਅਸੀਂ ਇਕੱਠ ਕਰਕੇ ਸਾਰੀ ਜਥੇਬੰਦੀਆਂ ਨੇ ਜਿੰਨੀਆਂ ਅੱਜ ਪਹੁੰਚੀਆਂ ਜਾਂ ਜਿਹੜੀਆਂ ਅੱਜ ਨਹੀਂ ਵੀ ਹਾਜ਼ਰ ਹੋਈਆਂ, ਉਹਨਾਂ ਤੱਕ ਅਪਰੋਚ ਕਰਕੇ ਅਸੀਂ ਤਹਿਸੀਲ ਲੈਵਲ ਤੇ ਬਹੁਤ ਵੱਡਾ ਇਕੱਠ ਕਰਨਾ ਤੇ ਇੱਕ ਚੇਤਾਵਨੀ ਪੱਤਰ, ਕਿਉਂਕਿ ਮੰਗ ਪੱਤਰ ਹੁਣ ਤੱਕ ਬਹੁਤ ਦੇ ਚੁੱਕੇ, ਸਰਕਾਰਾਂ ਮੰਨਣ ਨੂੰ ਤਿਆਰ ਨਹੀਂ। ਸੋ ਅਸੀਂ ਉਸ ਦਿਨ ਚੇਤਾਵਨੀ ਪੱਤਰ ਪੰਜਾਬ ਦੇ ਗਵਰਨਰ ਨੂੰ ਤੇ ਦੇਸ਼ ਦੇ ਰਾਸ਼ਟਰਪਤੀ ਨੂੰ ਭੇਜਣਾ ਕਿ ਜੇ ਸਰਕਾਰਾਂ ਨੇ ਸਾਨੂੰ ਹੁਣ ਵੀ ਇਨਸਾਫ ਨਾ ਦਿੱਤਾ ਤਾਂ ਅਸੀਂ ਆਉਣ ਵਾਲੇ ਦਿਨਾਂ 'ਚ ਬਹੁਤ ਵੱਡਾ ਐਕਸ਼ਨ ਲੈਣਾ ਤੇ ਇਹਨੂੰ ਆਮ ਲੋਕਾਂ ਦੀ ਮੂਵਮੈਂਟ ਬਣਾ ਦੇਣਾ। ਸੋ ਅਗਲੇ ਸਮਿਆਂ 'ਚ ਜੋ ਵੀ ਕਿਸਾਨ ਭਰਾ ਕੋਈ ਅੰਦੋਲਨ ਕਰਨਗੇ, ਕੋਈ ਪ੍ਰੋਗਰਾਮ ਦੇਣਗੇ, ਕੌਮੀ ਇਨਸਾਫ ਮੋਰਚਾ ਉਹਨਾਂ ਦਾ ਡਟ ਕੇ ਹਮਾਇਤ ਕਰੇਗਾ। ਤੇ ਜਿਸ ਤਰ੍ਹਾਂ ਪਿਛਲੇ ਦਿਨੀ ਮੁਸਲਮਾਨ ਭਰਾਵਾਂ ਤੇ ਵਕਫ ਬਿੱਲ ਬੋਰਡ ਵਕਫ ਬਿੱਲ ਲੈ ਕੇ ਆਏ ਆ, ਉਹ ਵਕਫ ਬੋਰਡ ਨੂੰ ਖਤਮ ਕਰਿਆ ਜਾ ਰਿਹਾ। ਕੌਮੀ ਇਨਸਾਫ ਮੋਰਚਾ ਉਹਦੀ ਵੀ ਹਮਾਇਤ ਕਰਦਾ, ਕਿਉਂਕਿ ਲੋੜ ਹੈ ਆਉਣ ਵਾਲੇ ਦਿਨਾਂ 'ਚ। ਅਸੀਂ ਉੱਥੇ ਸਪਸ਼ਟ ਕਰਦੇ ਹਾਂ ਕਿ ਜਥੇਦਾਰ jagtar singh hawara ਨਾਲ ਪੰਜਾਬ ਆਏ ਤੋਂ ਲਾਅ ਐਂਡ ਆਰਡਰ ਖਰਾਬ ਨਹੀਂ ਹੋਣਾ। ਉਹਨਾਂ ਦੀ ਜਿਹੜੀ ਸੋਚ ਹੈ, ਉਹ ਸੋਚ ਹੈ ਪੰਜਾਬ ਦਾ ਨੌਜਵਾਨ ਜਿਹੜਾ ਅੱਜ ਬੇਰੁਜ਼ਗਾਰ ਹੋ ਕੇ ਵਿਦੇਸ਼ਾਂ ਜਾ ਰਿਹਾ, ਮਜ਼ਦੂਰੀ ਕਰਨ ਵਾਸਤੇ ਮਜਬੂਰ ਹੋ ਰਿਹਾ, ਉਹਨੂੰ ਰੋਕਣ ਦੀ ਸ਼ਕਤੀ ਰੱਖਦਾ। ਪੰਜਾਬ 'ਚ ਜਿਹੜਾ ਸਰਕਾਰਾਂ ਵੱਲੋਂ ਨਸ਼ਿਆਂ ਦਾ ਦੌਰ ਚਲਾਇਆ ਗਿਆ, ਉਸ ਨੂੰ ਕੰਟਰੋਲ ਕਰਨ ਦੀ ਰੱਖਦਾ। ਪਤਿਤਪਣੇ ਦੀ ਜਿਹੜੀ ਲਹਿਰ ਹੈ, ਉਹਨੂੰ ਸੁਧਾਰ ਕਰਨ ਵਾਸਤੇ ਗੁਣ ਰੱਖਦਾ ਉਹ। ਸੋ ਇਸ ਕਰਕੇ ਉਹ ਇੱਕ ਅੱਤਵਾਦੀ ਨਹੀਂ, ਉਹ ਪੰਜਾਬ ਪ੍ਰਤੀ ਉਹਦੀ ਸੋਚ ਹੈ ਜਿਹੜੀ ਬਹੁਤ ਸੁਹਿਰਦ ਹੈ, ਕਿਉਂਕਿ ਉਹਨੂੰ ਬੜਾ ਦਰਦ ਹੈ ਕਿ ਮੇਰੀ ਕੌਮ, ਮੇਰਾ ਪੰਜਾਬ ਅੱਜ ਬਰਬਾਦ ਹੁੰਦਾ ਜਾ ਰਿਹਾ। ਜਿਸ ਤਰ੍ਹਾਂ ਭਾਵੇਂ ਸੈਂਟਰ ਦੀ ਸਰਕਾਰ ਕਰ ਰਹੀ ਹੈ ਜਾਂ ਪੰਜਾਬ ਦੀ ਸਰਕਾਰ ਕਰ ਰਹੀ ਹੈ, ਅੱਜ ਸਾਡੇ ਕਿਸਾਨ ਨੂੰ ਘਸਿਆਰਾ ਬਣਵਾ ਕੇ ਪੰਜਾਬ ਨੂੰ ਖਤਮ ਕਰਨ ਤੇ ਤੁਲੀ ਪਈ ਹੈ। ਕਿਉਂਕਿ ਜਿਸ ਤਰ੍ਹਾਂ ਹੁਣ ਸੜਕਾਂ ਦਾ ਜਾਲ ਵਿਛਾਇਆ ਜਾ ਰਿਹਾ, ਆਉਣ ਵਾਲੇ ਦਿਨਾਂ 'ਚ ਇੱਥੇ ਪੰਜਾਬ ਦੀਆਂ ਜ਼ਮੀਨਾਂ ਖਰੀਦ ਕੇ ਉਹ ਕਾਰਪੋਰੇਟ ਘਰਾਣੇ ਉਹੀ ਪਾਕਿਸਤਾਨ ਰਾਹੀਂ ਅਰਬ ਦੇਸ਼ਾਂ ਨਾਲ ਵਪਾਰ ਕਰਨਗੇ, ਪਰੰਤੂ ਅੱਜ ਪੰਜਾਬ ਰਾਹੀਂ ਹੁੰਦਾ, ਉਹਦਾ ਫਾਇਦਾ ਸਿੱਖਾਂ ਨੂੰ, ਪੰਜਾਬੀਆਂ ਨੂੰ ਪਹੁੰਚਦਾ। ਇਹ ਨਹੀਂ ਸਰਕਾਰਾਂ ਚਾਹੁੰਦੀਆਂ, ਕਿਉਂਕਿ ਅੱਜ ਵੀ ਭਾਰਤ ਦੀ ਸਰਕਾਰ ਦਾ ਵਪਾਰ ਹੈ ਜਿਹੜਾ ਉਹ ਗੁਜਰਾਤ ਰਾਹੀਂ, ਕਾਂਦਲਾ ਰਾਹੀਂ ਪਾਕਿਸਤਾਨ ਨਾਲ ਵੀ ਹੋ ਰਿਹਾ ਤੇ ਉਹਨਾਂ ਅਰਬ ਦੇਸ਼ਾਂ ਨਾਲ ਵੀ ਹੋ ਰਿਹਾ। ਸੋ ਆਉਣ ਵਾਲੇ ਦਿਨਾਂ ਵਿੱਚ ਅਸੀਂ ਇਸ ਤੇ ਹੀ ਵਿਚਾਰ ਕਰਨੇ ਹੈ। ਇਹ ਸਾਰੇ ਜਿਹੜੇ ਮੁੱਦਿਆਂ ਤੇ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਕਿਉਂਕਿ ਇਹ ਜਿੱਥੇ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋ ਰਿਹਾ। ਅੱਜ ਮੈਂ ਉਹਨਾਂ ਜਿਹੜਾ ਭਾਰਤ ਸਰਕਾਰ ਦੀ ਨੀਤੀ ਹੈ ਇੱਕ ਭਾਰਤ ਨੂੰ ਹਿੰਦੂ ਰਾਸ਼ਟਰ ਬਣਾਉਣਾ, ਇਹ ਮੈਂ ਸੱਤਰ ਪਰਸੈਂਟ ਉਹਨਾਂ ਹਿੰਦੂ ਭਰਾਵਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਉਹਨਾਂ ਦਾ ਨਾਂ ਵਰਤ ਕੇ ਉਹਨਾਂ ਤੋਂ ਇਹ ਸਿਆਸੀ ਲਾਹਾ ਲੈ ਰਹੇ ਹੈ, ਆਰਥਿਕ ਲਾਹਾ ਲੈ ਰਹੇ ਹੈ, ਕਿਉਂਕਿ ਉਹ ਵੀ ਸੱਤਰ ਪਰਸੈਂਟ ਜਿਹੜੀ ਜਨਰੇਸ਼ਨ ਹੈ ਉਹ ਇੰਨੀ ਗਰੀਬੀ ਦੀ ਰੇਖਾ ਤੋਂ ਹੇਠਾਂ ਜੀਵਨ ਬਤੀਤ ਕਰ ਰਹੀ ਹੈ। ਜੇ ਅਸੀਂ ਦੇਖੀ ਜਾਈਏ ਦੇਖੀਏ ਭਾਵੇਂ ਉਹ ਆਪਣੇ ਝੁੰਗੀਆਂ 'ਚ ਰਹਿ ਰਹੇ ਹੈ, ਚੌਪੜੀਆਂ, ਇੱਥੇ ਤੱਕ ਕਿ ਉਹਨਾਂ ਵਾਸਤੇ ਰਹਿਣ ਵਾਸਤੇ ਕੋਈ ਮਕਾਨ ਵੀ ਨਹੀਂ, ਪਰੰਤੂ ਉਹਨਾਂ ਨੂੰ ਇਸ 'ਚ ਹਿੰਦੂ ਇੱਕ ਏਜੰਡਾ ਦੇ ਕੇ।